ਦੇਖੋ ਦੋਸਤੋ, ਕਿੰਨਾ ਪਾਣੀ, ਸਾਰਾ ਪਾਣੀ ਉਧਰੋਂ ਆਉਂਦਾ ਪਿਆ ਹੈ। ਦੇਖੋ ਆ ਪਾਣੀ, ਦੇਖੋ ਦੋਸਤੋ ਕਿੰਨਾ ਆ। ਆ ਸਾਰਾ ਪਾਣੀ ਇੱਧਰ ਜਾਈ ਜਾਂਦਾ ਆ। ਦੇਖੋ, ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਤੇਜ਼ ਆ। ਦੇਖੋ, ਉਧਰ ਵੀ ਜਾਈ ਜਾਂਦਾ ਆ। ਹੁਣ ਦੋਸਤੋ ਅਸੀਂ ਥੋੜਾ ਰਿਸਕ ਲੈ ਕੇ ਅੱਗੇ ਜਾਂਦੇ ਪਏ ਆ। ਆਹ ਦੇਖੋ, ਬਹੁਤ ਹੀ ਜ਼ਿਆਦਾ ਡੂੰਘਾ ਪਾਣੀ ਆ। ਹੁਣ ਤੇ ਆਈ ਆ।
ਸੱਪ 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 ਸੱਪ, ਉਹ ਸੱਪ ਦੇ ਛੋਟ ਲਿਆ ਜ਼ੂਮ ਕਰਕੇ।
ਕਿੱਥੇ?
ਉਹਦੇ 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 ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ।
ਆਹੋ, ਦੇਖੋ ਦੋਸਤੋ, ਆਹ ਦੇਖੋ ਸੱਪ। ਦੋਸਤੋ, ਇੱਥੇ ਕੋਈ ਹੈ ਵੀ ਨਹੀਂਗਾ। ਚਲੋ ਬਾਪਾ ਜੀ, ਚੱਲਦੇ ਫਿਰ ਜਲਦੀ ਜਲਦੀ। ਹੁਣ ਦੋਸਤੋ ਅਸੀਂ ਰੁਕੇ ਆ, ਪਤਾ ਕਾਹਤੇ? ਸਾਡੇ ਬੂਟਾਂ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ ਆ। ਹਾਂ ਦੇਖਿਓ ਦੋਸਤੋ, ਉਹ ਦੇਖ। ਅੱਜ ਅਸੀਂ ਬਹੁਤ ਦੋਸਤੋ ਰਿਸਕ ਲੈ ਲਿਆ ਐਵੇਂ।
ਬੜੀ ਮੁਸ਼ਕਲ ਸੀ ਇੱਥੋਂ ਨਿਕਲਣਾ, ਮੁੜਦਾ ਵੀ ਨਹੀਂ ਸੀਗਾ, ਬੜੀ ਮੁਸ਼ਕਲ ਕੱਢਿਆ ਇੱਥੋਂ,
ਅੱਜ ਬਹੁਤ ਰਿਸਕ ਲੈ ਲਿਆ ਨਾ, ਬਹੁਤ ਵੱਡਾ ਰਿਸਕ ਲੈ ਲਿਆ।
ਬਹੁਤ ਜ਼ਿਆਦਾ।
ਹੁਣ ਫੇਰ ਅਸੀਂ ਦੇਖੋ ਕਿੰਨਾ ਪਾਣੀ ਆ, ਬਹੁਤ ਹੀ ਜ਼ਿਆਦਾ ਪਾਣੀ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇੱਕ ਨਵੀਂ ਵਲੌਗ ਤੇ। ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਮੈਂ ਤੇ ਪਾਪਾ ਜੀ ਕਿੰਨੇ ਦਿਨਾਂ ਬਾਅਦ ਵਿੱਚ ਘੁੰਮਣ ਫਿਰਨ ਲਈ ਆਏ ਆ ਤੇ ਅੱਜ ਅਸੀਂ ਬਾਹਰ ਹੀ ਵਲੌਗ ਬਣਾਉਣੀ ਆ। ਕਿੰਨੇ ਦਿਨਾਂ ਬਾਅਦ ਵਿੱਚ ਅਸੀਂ ਸੋਚਿਆ ਕਿ ਚਲੋ ਅੱਜ ਬਾਹਰਲਾ ਮਾਹੌਲ ਚਾਲ ਦੇਖ ਕੇ ਆਉਂਦੇ ਕਿੱਦਾਂ ਦਾ ਆ। ਮੀਂਹ ਮੂੰਹ ਪੈਂਦਾ ਪਿਆ ਆ ਤੇ ਹੁਣ ਤਾਂ ਬਸ ਮੌਸਮ ਸਾਫ਼ ਆ। ਵੈਸੇ ਦੇਖੋ, ਅਸੀਂ ਜਿਹੜਾ ਆਹ ਵਾਲਾ ਪੁਲ ਆ ਬਣਨ ਦਿਆ, ਇੱਥੋਂ ਲੰਘਣਾ ਹੈਗਾ, ਪਰ ਪਾਣੀ ਬਹੁਤ ਆ ਤੇ ਚਲੋ ਤੁਹਾਨੂੰ ਦਿਖਾਉਂਦੇ ਆ। ਦੋਸਤੋ, ਕੋਲ ਆ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਪਾਣੀ ਆਉਂਦਾ ਪਿਆ। ਦੇਖੋ ਦੋਸਤੋ, ਸਾਰਾ ਪਾਣੀ ਹੈ ਨਾ ਇੱਧਰ ਜਾਈ ਜਾਂਦਾ ਆ, ਇੱਧਰ ਵਾਲੇ ਪਾਸੇ। ਚਲੋ ਤੁਹਾਨੂੰ ਜਾ ਕੇ ਦਿਖਾਉਂਦੇ ਆ ਕੋਲ ਉਹਦੇ। ਦੇਖੋ ਦੋਸਤੋ, ਕਿੰਨਾ ਪਾਣੀ, ਸਾਰਾ ਪਾਣੀ ਉਧਰੋਂ ਆਉਂਦਾ ਪਿਆ ਹੈ। ਦੇਖੋ ਉਧਰੋਂ, ਉਧਰ ਦੇਖੋ ਕਿੰਨਾ ਪਾਣੀ ਆ। ਇਹਦਾ ਮਤਲਬ ਕਿ ਰਾਤ ਤੱਕ ਵੀ ਆਉਂਦਾ ਰਹਿਣਾ, ਆਉਂਦਾ ਰਹਿਣਾ। ਦੇਖੋ ਆਹ ਸਾਰਾ ਪਾਣੀ ਨਾ ਇੱਧਰ ਜਾਈ ਜਾਂਦਾ, ਜਾਈ ਜਾਂਦਾ। ਦੇਖੋ ਉਧਰ ਜਾਈ ਜਾਂਦਾ ਆ ਤੇ ਉਧਰ ਕੰਧ ਆ ਤੇ ਇੱਥੇ ਵੀ ਸਾਰਾ ਪਾਣੀ ਬਾਅਦ ਵਿੱਚ ਭਰ ਜਾਣਾ ਆ, ਜਦੋਂ ਆਹ ਵਾਲਾ ਸਾਰਾ ਪਾਣੀ ਇੱਧਰ ਚਲਾ ਗਿਆ। ਦੇਖੋ ਦੋਸਤੋ, ਇਹਦਾ ਬਹਾਵ ਦੇਖੋ ਕਿੰਨਾ ਤੇਜ਼ ਆ। ਪਿੱਛੇ ਸਾਡੇ ਹੈਗਾ ਮੇਨ ਰੋਡ, ਦੇਖੋ ਪਿੱਛੇ ਸਾਡੇ ਹਾਈਵੇ ਆ ਤੇ ਅਸੀਂ ਇੱਕ ਚਟਾਨ ਜਿੱਥੇ ਖੜੇ ਆ। ਦੇਖੋ, ਤੇ ਇਧਰੋਂ ਵੈਸੇ ਲੋਕੀ ਜਾਂਦੇ ਆ, ਪੁਲ ਬਣਦਾ ਪਰ ਹਲੇ ਉਹ ਤਾਂ ਕੰਪਲੀਟ ਆ ਤੇ ਹਲੇ ਬਣਦਾ, ਪਰ ਲੋਕੀ ਜਾਂਦੇ ਹੁੰਦੇ ਆ, ਪਰ ਹੁਣ ਜਾਂਦੇ ਨਹੀਂ ਵੀ ਕਿਉਂਕਿ ਪਾਣੀ ਦੇਖੋ ਕਿੰਨਾ ਆ ਗਿਆ ਆ। ਆਹ ਦੇਖੋ ਦੋਸਤੋ, ਅਸੀਂ ਬੜੇ ਦਿਨਾਂ ਬਾਅਦ ਵਿੱਚ ਘੁੰਮਣ ਫਿਰਨ ਲਈ ਆਏ ਸੀਗੇ ਤੇ ਅਸੀਂ ਇੱਥੇ ਆਏ ਸੀਗੇ, ਮਤਲਬ ਕੀ ਆ ਕਰਤਾਰਪੁਰ ਦੇ ਵਿੱਚ ਹੀ ਆ ਜਿਹੜੀ ਆ ਜਗ੍ਹਾ ਆ। ਤੇ ਅਸੀਂ ਦੇਖਿਆ ਕਿ ਦੇਖੋ ਇੱਥੇ ਆ ਪਾਣੀ ਆ ਪੁਲ ਤੇ ਜਾਣ ਵਾਲਾ ਜਿਹੜਾ ਰੋਡ ਆ, ਦੇਖੋ ਇੱਥੇ ਵੀ ਜਗ੍ਹਾ ਹੁੰਦੀ ਸੀਗੀ, ਪਰ ਦੇਖੋ ਆਹ ਸਾਰਾ ਟੁੱਟ ਗਿਆ ਇੰਨੀ ਜਗ੍ਹਾ ਤੇ ਥੋੜਾ ਨੀਚੇ ਨੂੰ ਆ ਗਿਆ। ਇੱਥੋਂ ਦੇਖੋ, ਉੱਥੇ ਪਾਣੀ ਸੀਗਾ, ਉੱਥੋਂ ਸਾਰਾ ਪਾਣੀ ਇੱਧਰ ਨੂੰ ਜਾਂਦਾ ਪਿਆ। ਦੇਖੋ ਦੋਸਤੋ, ਦੇਖੋ ਕਿੰਨਾ ਪਾਣੀ ਆ, ਪਾਣੀ ਦਾ ਬਹਾਵ ਉਧਰੋਂ ਵੀ ਕਿੰਨਾ ਤੇਜ਼ ਆ ਤੇ ਪਿੱਛੇ ਵੀ ਕਾਫੀ ਪਾਣੀ ਖੜਾ ਹੈ ਤੇ ਇਧਰੋਂ ਜਾਈ ਜਾਂਦਾ ਹੈ। ਦੇਖੋ ਦੋਸਤੋ, ਜਿਹੜਾ ਆਹ ਵਾਲਾ ਪਾਣੀ ਆ ਇਹ ਜਾਂਦਾ ਹੈਗਾ ਦਿਆਲਪੁਰ। ਦਿਆਲਪੁਰ ਪਿੰਡ ਵਿੱਚ ਸਾਰਾ ਪਾਣੀ ਜਾਂਦਾ ਪਿਆ ਹੈ ਤੇ ਉਹ ਪਿੰਡ ਕਹਿੰਦੇ ਕਿ ਕਿੰਨਾ ਹੀ ਪਾਣੀ ਆ ਗਿਆ। ਚਲੋ ਹੁਣ ਆਪਾਂ ਦਿਆਲਪੁਰ ਚੱਲਦੇ ਆ ਤੇ ਦੇਖ ਕੇ ਆਉਂਦੇ ਆ ਕਿੱਦਾਂ ਕੀ ਮਾਹੌਲ ਆ ਦਿਆਲਪੁਰ ਵਿੱਚ।
ਦੋਸਤੋ, ਅਸੀਂ ਆ ਗਏ ਆ ਪਿੰਡ ਦਿਆਲਪੁਰ ਵਿੱਚ ਦਿਆਲਪੁਰ ਪਿੰਡ ਪੈਂਦਾ ਹੈਗਾ ਕਰਤਾਰਪੁਰ ਦੇ ਲਾਗੇ ਤੇ ਕਰਤਾਰਪੁਰ ਪੈਂਦਾ ਹੈਗਾ ਜ਼ਿਲ੍ਹਾ ਜਲੰਧਰ ਦੇ ਵਿੱਚ।
ਪਾਣੀ ਦੇਖੋ ਦੋਸਤੋ ਕਿੰਨਾ ਆ। ਆਹ ਦੇਖੋ ਦੋਸਤੋ, ਗੱਡੀ ਕਿੱਦਾਂ ਲੰਘਣ ਡਈ ਆ। ਬਹੁਤ ਹੀ ਮੁਸ਼ਕਿਲ ਆ, ਪਾਣੀ ਦਾ ਪ੍ਰੈਸ਼ਰ ਵੀ ਉਧਰ ਬਹੁਤ ਹੀ ਜ਼ਿਆਦਾ ਤੇਜ਼ ਆ। ਦੇਖੋ ਦੋਸਤੋ, ਕਿੰਨਾ ਜ਼ਿਆਦਾ ਤੇਜ਼ ਆ ਪਾਣੀ। ਪਾਣੀ ਆਉਂਦਾ ਹੈਗਾ ਇਹ ਖੇਤਾਂ ਵਿੱਚੋਂ। ਦੇਖੋ, ਆ ਗਲੀ ਵਿੱਚ ਵੜੀ ਜਾਂਦਾ। ਇੱਕ ਹਿਸਾਬ ਦਾ ਹੜ੍ਹ ਜਿਹਾ ਹੀ ਆ ਗਿਆ ਹੈ ਦਿਆਲਪੁਰ ਵਿੱਚ। ਦੇਖੋ ਕਿੰਨਾ ਪਾਣੀ ਆ, ਬਹੁਤ ਹੀ ਜ਼ਿਆਦਾ ਡੂੰਘਾ ਹੈਗਾ। ਦੇਖੋ, ਆ ਇੱਧਰੋਂ ਇੱਧਰ ਖੇਤ ਆ ਤੇ ਖੇਤਾਂ ਵਿੱਚੋਂ ਆਉਂਦਾ ਪਿਆ ਸਾਰਾ ਪਾਣੀ। ਦੇਖੋ, ਤੇ ਹੁਣ ਅਸੀਂ ਚੱਲਦੇ ਅੱਗੇ। ਦੋਸਤੋ, ਲੋਕੀ ਆਪਣੇ ਘਰ ਦੇ ਬਾਹਰ ਬੈਠੇ ਆ, ਉਹਨਾਂ ਨੂੰ ਵੀ ਦੋਸਤੋ ਬਹੁਤ ਜ਼ਿਆਦਾ ਤੰਗੀ ਆ, ਕਿਉਂਕਿ ਉਹਨਾਂ ਦੇ ਗਲੀ ਦੇ ਬਾਹਰ ਦੇਖੋ ਕਿੰਨਾ ਪਾਣੀ ਆ ਗਿਆ ਆ, ਹੜ੍ਹ ਜਿਹਾ ਹੀ ਆ ਗਿਆ। ਦੇਖੋ, ਦੂਰ ਤੱਕ, ਕਿੰਨੀ ਅੱਗੇ ਤੱਕ ਜਾਂਦਾ ਇਹ, ਖਤਮ ਨਹੀਂ ਹੁੰਦਾ ਹੈਗਾ। ਬਹੁਤ ਹੀ ਜ਼ਿਆਦਾ ਪਾਣੀ ਆ ਤੇ ਉਧਰੋਂ ਦੀ ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਤੇਜ਼ ਆ। ਦੇਖੋ, ਆਹ ਦੇਖੋ, ਇੱਧਰ ਸਮੁੰਦਰ ਹੀ ਬਣਿਆ ਪਿਆ ਆ। ਦੇਖੋ ਦੋਸਤੋ, ਮੈਂ ਤੇ ਪਾਪਾ ਜੀ ਅੱਗੇ ਜਾਂਦੇ ਪਏ ਸੀਗੇ ਤੇ ਅਸੀਂ ਦੇਖਿਆ ਕਿ ਦਿਆਲਪੁਰ ਤੋਂ ਮੱਲੀਆ ਪਿੰਡ ਜਾਣ ਵਾਲੀ ਸੜਕ ਟੁੱਟ ਚੁੱਕੀ ਆ। ਦੇਖੋ ਦੋਸਤੋ, ਕਿੱਦਾਂ ਟੁੱਟ ਗਈ ਆ। ਇੱਧਰ ਖੇਤ ਦੇਖੋ, ਫਸਲਾਂ ਦੇਖੋ ਕਿੱਦਾਂ ਡਿੱਗ ਗਈਆਂ ਆ। ਪਾਣੀ ਦੇਖੋ ਜਾਂਦਾ ਪਿਆ ਆ ਉਧਰ ਦੀ, ਪਾਣੀ ਦਾ ਪ੍ਰੈਸ਼ਰ ਵੀ ਤੇਜ਼ ਆ। ਦੇਖੋ ਦੋਸਤੋ, ਪਾਣੀ ਉਧਰ ਖੇਤਾਂ 'ਚ ਜਾਈ ਜਾਂਦਾ ਆ। ਦੋਸਤੋ, ਸੜਕ ਟੁੱਟੀ ਦੇਖੋ ਕਿਹੜੇ ਹਿਸਾਬ ਨਾਲ ਆ। ਦੇਖੋ ਕਿੱਦਾਂ ਟੁੱਟੀ ਪਈ ਆ ਤੇ ਇੱਧਰ ਫਸਲਾਂ ਡਿੱਗੀਆਂ ਪਈਆਂ ਆ। ਬਹੁਤ ਹੀ ਨੁਕਸਾਨ ਹੋਇਆ ਆ ਦੋਸਤੋ। ਦੇਖੋ, ਆਹ ਦੇਖੋ ਫਸਲਾਂ, ਇਹਨਾਂ ਵਿੱਚ ਵੀ ਪਾਣੀ ਆਇਆ ਪਿਆ ਆ। ਦੇਖੋ, ਤੇ ਇੱਧਰ ਸੜਕ, ਮੈਂ ਤੇ ਸੜਕ ਦੇਖ ਕੇ ਹੈਰਾਨ ਆ ਕਿ ਟੁੱਟੀ ਕਿੱਦਾਂ ਪਈ ਆ। ਦੋਸਤੋ, ਜਿਹੜੀ ਤੁਹਾਨੂੰ ਮੈਂ ਗਲੀ ਦਿਖਾਈ ਸੀਗੀ, ਗਲੀ ਤੋਂ ਬਾਅਦ ਵਿੱਚ ਪਾਣੀ ਦੇਖੋ ਦੋਸਤੋ ਇੱਧਰ ਜਾਂਦਾ ਪਿਆ ਆ। ਦੇਖੋ ਦੋਸਤੋ, ਆਹ ਪਾਣੀ ਦੇਖੋ ਦੋਸਤੋ ਕਿੰਨਾ ਆ। ਆ ਸਾਰਾ ਪਾਣੀ ਇੱਧਰ ਜਾਈ ਜਾਂਦਾ ਆ। ਦੇਖੋ, ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਤੇਜ਼ ਆ। ਦੇਖੋ, ਉੱਧਰ ਵੀ ਜਾਈ ਜਾਂਦਾ ਆ ਤੇ ਇੱਧਰ ਨੂੰ ਵੀ ਆਉਂਦਾ ਪਿਆ ਹੌਲੀ ਹੌਲੀ ਕਰਕੇ। ਦੇਖੋ ਦੋਸਤੋ, ਹੁਣ ਲੰਘਣਾ ਪਤਾ ਨਹੀਂ ਕਿੱਦਾਂ ਅਸੀਂ। ਹੁਣ ਅਸੀਂ ਥੋੜਾ ਸਾਈਡ ਤੇ ਕੱਢਣ ਲੱਗੇ ਆ। ਦੇਖੋ, ਹਾਂ, ਦੇਖੋ ਦੋਸਤੋ ਕਿੰਨਾ ਪਾਣੀ ਆ ਇੱਥੇ। ਦੇਖੋ ਦੋਸਤੋ, ਇੱਧਰ ਕਿੰਨਾ ਪਾਣੀ ਪਾਣੀ ਹੋਇਆ ਪਿਆ ਆ।
ਸਾਰੇ ਖੇਤ ਭਰੇ ਪਏ ਆ।
ਹਾਂਜੀ, ਹਾਂ, ਦੇਖੋ ਦੋਸਤੋ, ਦੇਖੋ ਕਿੰਨਾ ਪਾਣੀ ਖੜਾ ਆ। ਇੱਧਰ ਸਾਈਡ ਦੀ ਕੱਢ ਲਓ, ਨਹੀਂ ਫਸਦੇ ਆ। ਉਹਦੇ ਰਸਤਾ ਹੈਗਾ। ਦੇਖੋ ਦੋਸਤੋ, ਕੱਢ ਲਓ ਐਂ ਦੀ ਸਾਈਡ ਦੀ।
ਰਸਤਾ ਤਾਂ ਹੈਗਾ, ਮੈਨੂੰ ਕੱਚਾ ਜਿਹਾ ਲੱਗਣ ਦਿਆ, ਮੈਂ ਕਿਹਾ ਹੋਰ ਨਾ ਫਸ ਜਾਈਏ।
ਨਹੀਂ ਨਹੀਂ, ਇੱਥੋਂ ਹਰ ਕੋਈ ਕੱਢਦਾ ਆ।
ਕਿੱਧਰ ਦੀ?
ਇੱਧਰੋਂ ਦੀ ਦੇਖਿਓ, ਸਕੂਟਰੀ ਵਾਲੇ ਨੇ ਵੀ ਐਂ ਦੀ ਕੱਢਦੀ।
ਨਹੀਂ ਨਹੀਂ ਨਹੀਂ, ਇਹਨੂੰ ਵਿੱਚ ਦੀ ਕੱਢਣਾ ਕਿਉਂਕਿ ਇਹ ਵਿੱਚ ਦੀ ਨਾ ਇੰਨਾ ਡੂੰਘਾ ਨਹੀਂ ਹੈਗਾ ਇਹ।
ਚਲੋ ਫਿਰ ਸਾਈਡ ਇੱਧਰੋਂ ਦੀ ਹੀ ਕੱਢ ਲਓ ਫਿਰ।
ਉਹ ਉੱਥੇ ਫਸ ਜਾਣੀ ਮਿੱਟੀ ਫਸ ਜਾਣੀ, ਇੱਧਰ ਦੀ ਸਹੀ ਹੈ।
ਦੇਖ ਲਓ ਫਿਰ ਕਿਆਂ ਦੀ ਕੱਢਣਾ। ਦੋਸਤੋ, ਬਾਬਾ ਜੀ ਕਹੀ ਜਾਂਦੇ ਇੱਧਰ ਦੀ ਵੀ ਕੱਢਣਾ, ਇੱਧਰ ਦੇਖ ਲਓ।
ਨਹੀਂ, ਉਹ ਲੰਘ ਲੈਂਦੇ। ਨਹੀਂ, ਉਹ ਲੰਘ ਲੈਂਦੇ, ਫਿਰ ਛਿੱਟੇ ਪੈ ਨੇ ਨਾ।
ਅੱਛਾ,
ਠੀਕ ਆ ਜੀ, ਠੀਕ ਆ, ਮਿਹਰਬਾਨੀ ਜੀ।
ਠੀਕ। ਚਲੋ ਦੋ ਮਤਲਬ ਕਿ ਦੋਸਤੋ, ਅੰਕਲ ਕਹਿੰਦੇ ਕਿ ਇੱਧਰੋਂ ਦੀ ਨਾ ਕੱਢੀ, ਇੱਧਰੋਂ ਦੀ ਟੋਏ ਆ ਤੇ ਅਸੀਂ ਸਾਈਡ ਦੀ ਕੱਢਣਾ ਆ। ਦੇਖੋ ਦੋਸਤੋ, ਕਿੰਨਾ ਪਾਣੀ ਖੜਾ ਆ।
ਆਹ ਦੇਖੋ ਦੋਸਤੋ, ਇੱਥੇ ਵੀ ਕਿੰਨਾ ਪਾਣੀ ਖੜਾ ਆ, ਬਹੁਤ ਹੀ ਜ਼ਿਆਦਾ ਇੱਥੇ ਵੀ ਪਾਣੀ ਖੜਾ ਆ। ਉਹ ਦੇਖੋ।
ਪਰ ਰਿਸਕ ਨਾ ਹੀ ਲਈਏ ਯਾਰ ਯਤੀਸ਼, ਹੈ ਨਾ, ਬਾਅਦ ਚ ਕੋਈ ਮੁਸ਼ਕਲ ਆਊਗੀ।
ਹਾਂਜੀ, ਕਿੰਨਾ ਪਾਣੀ ਖੜਾ ਆ। ਹੁਣ ਅੱਗੇ ਜਾਣਾ ਆਪਾਂ, ਅੱਗੇ ਜਾਣਾ।
ਹੂੰ ਚੱਲ
ਹੁਣ ਦੋਸਤੋ ਅਸੀਂ ਥੋੜਾ ਰਿਸਕ ਲੈ ਕੇ ਅੱਗੇ ਜਾਂਦੇ ਪਏ ਆ। ਆਹ ਦੇਖੋ, ਬਹੁਤ ਹੀ ਜ਼ਿਆਦਾ ਡੂੰਘਾ ਪਾਣੀ ਆ। ਇੱਧਰ ਦੇਖੋ ਦੋਸਤੋ, ਅਸੀਂ ਬਹੁਤ ਜ਼ਿਆਦਾ ਰਿਸਕ ਲਿਆ ਆ ਇਸ ਟਾਈਮ। ਓ ਹੋ ਹੋ ਹੋ, ਮੋਟਰਸਾਈਕਲ ਦੀ ਆਵਾਜ਼ ਹੀ ਚੇਂਜ ਹੋ ਗਈ। ਪਹੁੰਚ ਗਏ, ਪਰ ਮੇਰੇ ਬੂਟ ਦੋਸਤੋ ਗਿੱਲੇ ਹੋ ਗਏ।
ਬੂਟ ਮੇਰੇ ਵੀ ਗਿੱਲੇ ਹੋ ਗਏ, ਪਰ ਯਾਰ ਯਤੀਸ਼ ਆ ਦੇ।
ਨਾ ਦੇਖੋ ਇੱਧਰ, ਇੱਧਰ ਤਾਂ ਪੂਰੀ ਨਹਿਰ ਟੱਚ ਹੋਣ ਤੇ ਆਈ ਆ।
ਉਹ ਸੱਪ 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 ਸੱਪ, ਉਹ ਸੱਪ ਦੇ ਛੋੜ ਲਿਆ ਜ਼ੂਮ ਕਰਕੇ।
ਕਿੱਥੇ?
ਉਹਦੇ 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 ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ,
ਆਹੋ ਦੇਖੋ ਦੋਸਤੋ, ਆਹ ਦੇਖੋ ਸੱਪ, ਆਹ ਦੇਖੋ, ਆਹ ਦੇ ਆਂਦਾ ਪਿਆ, ਆਹ ਦੇ ਆਂਦਾ ਪਿਆ, ਦੇਖੋ ਦੇਖੋ ਦੇਖੋ।
ਜ਼ੂਮ ਕਰ, ਜ਼ੂਮ ਕਰ। ਦੋਸਤੋ ਅਸੀਂ ਅੱਗੇ ਜਾ ਰਹੇ ਸੀ, ਪਰ ਸਾਨੂੰ ਉਹਨਾਂ ਨੇ ਸਮਝਾਤਾ ਬੰਦਿਆਂ ਨੇ ਵੀ ਅੱਗੇ ਕਹਿੰਦੇ ਯਾਨੀ ਕਿ ਡੁੱਬ ਜਾਂਦੀ ਹੈ ਗੱਡੀ ਵੀ, ਡੁੱਬ ਜਾਂਦੀ ਆ, ਮੋਟਰਸਾਈਕਲ ਪੂਰਾ ਡੁੱਬ ਜਾਂਦਾ, ਤੇ ਇਸ ਕਰਕੇ ਅਸੀਂ ਅੱਗੇ ਨਹੀਂ ਜਾ ਰਹੇ, ਅੱਗੇ ਪਾਣੀ ਬਹੁਤ ਜ਼ਿਆਦਾ ਆ ਗਿਆ। ਆਹ ਤਾਂ ਇਹਦੇ ਨਾਲ ਹੀ ਪੁਲੀ ਦੇ ਨਾਲ ਹੀ ਲੱਗਾ, ਅਸੀਂ ਪੁਲੀ ਤੇ ਵੀ ਨਹੀਂ ਜਾ ਰਹੇ, ਪਿੱਛੇ ਖੜੇ ਹੋ ਕੇ ਸ਼ਾਟ ਲਵਾਂਗੇ। ਆਹ ਦੇਖੋ, ਇਹ ਹੈਗੀ ਮਾਨਾ ਤਲਵੰਡੀ ਨੂੰ ਨਡਾਲੇ ਵੱਲ ਜਦੋਂ ਰੋਡ ਤੇ ਜਾਂਦੇ ਆ, ਉੱਥੇ ਆਉਂਦੀ ਰਸਤੇ 'ਚ ਪੁਲੀ, ਇਹ ਪੂਰੀ ਫੁੱਲ ਹੋ ਚੁੱਕੀ ਹੈ। ਆਹ ਦੇਖੋ, ਜੇ ਕੋਈ ਇੱਧਰ ਨੂੰ ਰੋਡ ਤੇ ਆਉਣਾ ਤਾਂ ਨਾ ਆਵੇ, ਬਹੁਤ ਰਿਸਕ ਆ, ਬਹੁਤ ਜ਼ਿਆਦਾ, ਜਾਨਵਰ ਵੀ ਬਹੁਤ ਘੁੰਮਣ ਦੇ ਆ।
ਦੋਸਤੋ ਇੱਥੇ ਕੋਈ ਹੈ ਵੀ ਨਹੀਂਗਾ। ਚਲੋ ਬਾਪਾ ਜੀ ਚੱਲਦੇ ਫਿਰ ਜਲਦੀ ਜਲਦੀ, ਅਸੀਂ ਬੜੀ ਮੁਸ਼ਕਿਲ ਨਾਲ ਆਏ ਆ, ਸਾਡੇ ਬੂਟ ਬਾਟ ਗਿੱਲੇ ਹੋ ਗਏ। ਦੋਸਤੋ ਹੁਣ ਅਸੀਂ ਲੰਘਾਉਣ ਲੱਗੇ ਮੋਟਰਸਾਈਕਲ ਇੰਨੇ ਪਾਣੀ ਵਿੱਚੋਂ, ਬਹੁਤ ਮੁਸ਼ਕਿਲ ਨਾਲ ਲੰਘਿਆ ਹੈਗਾ ਪਹਿਲਾਂ ਵੀ। ਹਾਂ ਦੇਖੋ, ਹੁਣ ਦੋਸਤੋ ਅਸੀਂ ਰੁਕੇ ਆ, ਪਤਾ ਕਾਹਤੇ? ਚਲੋ ਤੁਹਾਨੂੰ ਦੱਸਦੇ ਆ। ਸਾਡੇ ਬੂਟਾਂ ਵਿੱਚ ਬਹੁਤ ਜ਼ਿਆਦਾ ਪਾਣੀ ਆ ਗਿਆ ਆ, ਕਿਉਂਕਿ ਜਿੱਥੋਂ ਅਸੀਂ ਲੰਘੇ ਹੈਗੇ ਉਹ ਬਹੁਤ ਹੀ ਜ਼ਿਆਦਾ ਡੂੰਘਾ ਹੈਗਾ ਮੇਰੇ ਤੇ ਪਾਪਾ ਜੀ ਦੇ। ਆਹ ਦੇਖੋ ਦੋਸਤੋ, ਦੇਖੋ ਆਹ ਦੇ।
ਤੋਂ ਬੈਠੇ ਸੀ ਆਪਣੇ ਬੂਟ ਬੂਟ ਵਗੈਰਾ ਸਾਫ਼ ਕਰਨ ਲਈ, ਬੂਟਾਂ 'ਚ ਪਾਣੀ ਪੂਣੀ ਕੱਢ ਕੇ ਜਰਾਬਾਂ ਨਿਚੋੜ ਕੇ ਪਾ ਲਈਆਂ, ਤੇ ਇੱਧਰ ਹੁਣ ਯਤੀਸ਼ ਵੀ ਲੱਗਾ ਆ ਆਪਣੇ ਬੂਟ ਸਾਫ਼ ਕਰਨ। ਇਹਨੂੰ ਤਾਂ ਮੌਕਾ ਮਿਲ ਗਿਆ ਹੋਣਾ ਆਪਣੇ ਪੈਰ ਸੰਭਾਲਣ ਦਾ, ਪਰ ਮੈਂ ਨਹੀਂ ਸੰਭਾਲ ਸਕਦਾ ਸੀ। ਇੱਕ ਮੇਰਾ ਬ੍ਰੇਕ ਤੇ ਸੀ, ਫਿਰ ਗੇਅਰ ਤੇ ਸੀ।
ਨਹੀਂ, ਮੇਰੀ ਜਰਾਬਾਂ ਚੋਂ ਨਹੀਂ ਨਾ ਨਿਕਲਦਾ,
ਮੇਰੇ ਹੱਲੇ ਫੇਰ ਦੁਬਾਰਾ ਪਾਣੀ ਆ ਗਿਆ ਉਹਦੇ ਵਿੱਚ, ਹੱਲੇ ਵੀ ਪਾਣੀ ਇੱਧਰ ਉੱਧਰ ਹੋ ਗਿਆ ਸੀ ਬੂਟਾਂ ਦੇ।
ਥੋੜਾ ਥੋੜਾ ਨਿਕਲਿਆ, ਜ਼ਿਆਦਾ ਨਹੀਂ ਨਿਕਲਿਆ ਮੇਰੀ ਜਰਾਬਾਂ ਚੋਂ ਉਹਦਾ ਨਿਕ।
ਹਾਂ, ਪਰ ਯਤੀਸ਼ ਇੱਕ ਇੱਧਰ ਗੱਲ ਨੋਟ ਕੀਤੀ, ਕਿੰਨੀ ਸ਼ਾਂਤੀ ਦੇ ਕਿੰਨੀ ਹੈ ਨਾ, ਬਿਲਕੁਲ ਆ ਸ਼ਾਂਤ ਇਲਾਕਾ ਇੱਥੇ, ਬਿਲਕੁਲ ਕੋਈ ਐਕਸਟਰਾ ਆਵਾਜ਼ ਨਹੀਂ ਆ ਰਹੀ।
ਹਾਂਜੀ। ਹੂੰ ਹੁਣ ਦੋਸਤੋ ਅਸੀਂ ਚੱਲੇ ਆ, ਬੂਟ ਬਾਟ ਧੋ ਲਏ ਆ, ਧੋ ਲਏ ਆ ਬੂਟ ਬਾਟ ਸਾਫ਼ ਕਰ ਲਏ ਆ, ਜਰਾਬਾਂ ਜਰੂਬਾਂ ਵੀ ਨਿਚੋੜ ਲਈਆਂ ਪੂਰੀਆਂ, ਪਾਣੀ ਨਿਕਲ ਗਿਆ ਆ।
ਅੱਗੇ ਦੇਖੋ ਦੋਸਤੋ ਕਿੰਨਾ ਪਾਣੀ ਆ। ਆਦੇ ਆ ਅੱਗੇ ਗੱਡਾ ਜਿਹਾ ਆਇਆ, ਇੱਥੇ ਜਾਈ ਜਾਂਦਾ ਪਾਣੀ, ਟੋਇਆ ਜਿਹਾ।
ਹਾਂ, ਆਹੋ, ਆ ਤੇ ਜਾਣ ਦੇ ਸੜਕ
ਹਾਂ ਦੇਖੋ, ਅੱਛਾ ਇਧਰੋਂ ਜਾਂਦਾ ਪਿਆ ਆ ਇੱਧਰ। ਅੱਗੇ ਵੀ ਦੋਸਤੋ ਕਿੰਨਾ ਹੀ ਪਾਣੀ ਆ। ਇਹ ਦੇਖੋ ਇੱਧਰ ਵੀ ਪਾਣੀ ਆ।
ਫਸ ਨਾ ਜਾਈਏ ਅੱਗੇ ਕਿਤੇ, ਤੇ ਫਸ ਨਾ ਜਾਈਏ ਯਾਰ ਯਤੀਸ਼ ਹੈ
ਹਾਂ ਦੇਖੋ, ਹਾਂਜੀ, ਅੱਗੇ ਵੀ ਬਹੁਤ ਜ਼ਿਆਦਾ ਪਾਣੀ ਆ। ਹਾਂ ਦੇ ਇੱਧਰ ਵੀ, ਇੱਧਰ ਨੂੰ ਵੀ ਜਾਂਦਾ ਪਿਆ ਪਾਣੀ, ਬਹੁਤ ਹੀ ਜ਼ਿਆਦਾ ਪਾਣੀ ਆ। ਦੇਖੋ ਤੇ ਹਾਂ ਦੇ ਇੱਧਰ
ਜਾਂਦੀ ਹੈ ਵਿੱਚ ਦੀ ਫਿਰ।
ਜਾਣਾ ਹੀ ਪੈਣਾ ਹੁਣ ਜੇ ਜਾਣਾ ਅੱਗੇ ਨੂੰ। ਹਾਂ ਦੇਖੋ,
ਆਹ ਦੇ ਟੋਇਆ ਕੱਢਾ ਓਏ।
ਹਾਂ ਦੇਖੋ ਦੋਸਤੋ।
ਦੋਸਤੋ, ਆਹ ਦੇਖੋ ਇੱਧਰ ਪਾਣੀ ਦਾ ਇੰਨਾ ਬਹਾਵ ਆ ਖੇਤਾਂ ਵਿੱਚ ਦੀ, ਜਦੋਂ ਓਵਰਲੋਡ ਪਾਣੀ ਹੋ ਜਾਂਦਾ ਸਾਰਾ, ਫਿਰ ਆ ਮਿੱਟੀ ਦਾ ਕਟਾਅ ਦੇਖੋ ਕਿੰਨਾ ਹੈ। ਸੜਕ ਟੁੱਟ ਗਈ ਹੈ ਮੈਨੂੰ ਲੱਗਦਾ ਨਾ।
ਹਾਂਜੀ, ਸੜਕ ਦੇਖੋ ਦੋਸਤੋ ਕਿੰਨੀ ਟੁੱਟੀ ਆ।
ਜੇ ਉਹਦਾ ਪਾਣੀ ਪਾਣੀ ਭਰਿਆ ਹੋਵੇ ਇੱਥੋਂ ਬੰਦਾ ਤਾਂ ਫੇਰ ਬਹੁਤ ਮੁਸ਼ਕਲ ਲੰਘ ਹੋਵੇ, ਹੈਨਾ।
ਹਾਂਜੀ, ਉਧਰੋਂ ਦੀ ਪਤਾ ਵੀ ਨਹੀਂ ਲੱਗਣਾ ਕਿ ਇਹ ਸੜਕ ਕਿੱਦਾਂ ਦੀ ਆ।
ਹਾਂ,
ਪਿੱਛੇ ਪਾਣੀ ਦੀ ਮੁਸੀਬਤ ਤੋਂ ਨਿਕਲੇ ਤੇ ਇੱਧਰ ਦੇਖੋ ਰੋਡ ਬਣਨ ਦਿਆ ਇੱਥੇ। ਦੇਖੋ ਕਿੱਦਾਂ ਬੱਟੇ ਬੁੱਟੇ ਪਏ ਆ, ਪਤਾ ਦੇਖੋ ਹੁਣੀ ਹੁਣੀ ਪਾਣੀ ਦੀ ਮੁਸੀਬਤ ਚੋਂ ਨਿਕਲ ਕੇ ਹਟੇ ਆ।
उधर से भी खड्डा बना हुआ है। हाँ, ये अभी इधर ही नहीं यार, वो उधर से तो बिल्कुल नहीं निकले, खड्डा बहुत बड़ा बन गया है। धीरे धीरे जाएंगे, अभी धीरे धीरे जाते हैं।
ਚਲੋ ਹੁਣ ਹੌਲੀ ਹੌਲੀ ਜਾਣਾ ਆ। ਹੁਣ ਅਸੀਂ ਸਾਈਡ ਦੀ ਲੰਘਾਉਂਦੇ ਪਏ ਆ, ਪਰ ਇੱਧਰ ਵੀ ਬਹੁਤ ਕੰਮ ਖਰਾਬ ਆ। ਮੈਂ ਕਹਿੰਦਾ ਇੱਧਰ ਦੀ ਚੜਾ ਲਓ, ਇੱਧਰ ਰੋੜੇ ਰੂੜਿਆਂ ਤੇ।
ਕਿਹੜਾ ਹੋਗਾ
ਦੋਸਤੋ ਮੋਟਰਸਾਈਕਲ ਹੀ ਰੁਕ ਗਿਆ, ਇਹਦੇ ਵਿੱਚ ਪੈਟਰੋਲ ਵੀ ਹੈਗਾ, ਦੇਖੋ ਇਹਦੀ ਸੂਈ, ਪਤਾ ਨਹੀਂ ਕਦੋਂ ਰੁਕ ਗਿਆ।
ਪੈਟਰੋਲ ਤਾਂ ਹੈਗਾ ਯਾਰ, ਇੱਧਰ ਹੀ ਜਾ ਨਹੀਂ ਹੋਣਾ ਆਪਾਂ ਨੂੰ, ਇੱਥੇ ਸਾਈਡ ਦੇ ਸਾਈਡ ਜਾਣਾ ਪਿਆ।
ਹੂੰ ਹਾਂ ਦੇਖਿਓ ਦੋਸਤੋ, ਉਹ ਦੇ ਬਸ ਇੱਥੋਂ ਨਿਕਲ ਜਾਵੇ। ਹਾਂ ਦੇਖੋ ਉਧਰ ਦੀ ਆਵਾਜ਼ ਬੜੀ ਆਉਂਦੀ ਹੈ ਉਧਰੋਂ ਦੀ।
ਥੱਲੇ ਨੂੰ ਜਾਈ ਜਾਂਦਾ ਯਾਰ।
ਹੂੰ ਅੱਜ ਅਸੀਂ ਬਹੁਤ ਦੋਸਤੋ ਰਿਸਕ ਲੈ ਲਿਆ ਐਵੇਂ।
ਤੇ ਬੈਠ ਤੂੰ, ਤੂੰ ਬੈਠ ਬੈਠ ਬੈਠ, ਬਸ ਮੈਂ ਇੱਧਰ ਚੱਕੀ ਖੜੂੰਗਾ।
ਮੈਂ ਬੈਠਾ
ਖੜਿਆ ਮੈਂ
ਹਾਏ,
ਆ ਗਏ। ਬੜੀ ਮੁਸ਼ਕਲ ਸੀ ਇੱਥੋਂ ਨਿਕਲਣਾ, ਮੁੜਦਾ ਵੀ ਨਹੀਂ ਸੀਗਾ, ਬੜੀ ਮੁਸ਼ਕਲ ਕੱਢਿਆ ਇੱਥੋਂ, ਬਹੁਤ ਜ਼ਿਆਦਾ।
ਅੱਜ ਬਹੁਤ ਰਿਸਕ ਲੈ ਲਿਆ ਨਾ। ਕਿੱਦਾਂ ਅਜੀਬ ਜਿਹਾ ਮੈਨੂੰ ਲੱਗਦਾ ਕਿ ਟਾਇਰ ਫਟ ਜਾਣਾ ਜਿਸ ਹਿਸਾਬ ਨਾਲ ਲੱਗਣ ਦਿਆ ਹੈਗਾ।
ਹਾਂ, ਸਹੀ ਹੈ, ਸਹੀ ਹੈ।
ਤਾਂ ਤੁਹਾਡੇ ਵਾਸਤੇ ਕਿੰਨਾ ਕੁਛ ਕਰਨਾ ਪੈਂਦਾ ਆ। ਬਸ ਤੁਸੀਂ ਲਾਈਕ ਕਰਨਾ ਹੈ ਚੈਨਲ ਨੂੰ ਤੇ ਸਬਸਕ੍ਰਾਈਬ ਕਰਨਾ ਆ। ਚੈਨਲ ਨੂੰ ਨਹੀਂ, ਵੀਡੀਓ ਨੂੰ ਲਾਈਕ ਕਰਨਾ, ਵਲੋਗ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਹੁਣ ਯਤੀਸ਼ ਆਪਣੀ ਡਰਾਈਵਿੰਗ ਦਿਖਾਊਂਗਾ ਜੀ। ਚਲੋ ਜੀ ਦੋਸਤੋ, ਯਤੀਸ਼ ਪਤਾ ਨਹੀਂ ਕਿਹੜੀਆਂ ਗੱਲਾਂ ਕਰੀ ਜਾਂਦਾ ਬੰਦੇ ਨਾਲ, ਲੱਗਦਾ ਕਿ ਰੋਡ ਬਾਰੇ ਪੁੱਛ ਰਿਹਾ।
ਦੇਖਦੇ ਕਿਹੜੀ ਗੱਲ ਕਰ ਰਹੇ।
तो टूटा पड़ा है, कैसे नंगा लोगे? बहुत हुआ है, नहीं होगा।
बहुत मुश्किल से उधर हुआ, वो इधर से दो कदम भी नहीं जा पाए, फिर वापस आना पड़ा।
तेरे को बता रहा हूँ, इस होकर मलिया चली जाओ, मलिया जाकर वो जो मोड़ आता है सीधी इस होकर आने चले जाना रामगढ़।
हाँ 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 हाँ, रामगढ़ वाला रोड पकड़ ले। हाँ वो सही है।
रामगढ़ वाला रोड पकड़ के सीधी आने चले जाएगा करतालपुर।
हाँ सही है, ठीक है ज्योति, ਜਿੱਦਾਂ ਕਰ ਲਈਏ।
ਠੀਕ ਹੈ,
वो ठीक है, वो बनता रोड है,
ਹੂੰ
ਠੀਕ।
वो उसमें चलता ही है चौबीस घंटा।
ਹਾਂ, ਬਹੁਤ ਸਹੀ ਹੈ।
करो
ਦੋਸਤੋ, ਅਸੀਂ ਗਏ ਤਾਂ ਸੀ ਆਹ ਰੋਡ ਤੇ, ਪਰ ਬਹੁਤ ਮੁਸ਼ਕਲ ਸਾਨੂੰ ਅੱਗੇ ਸਾਹਮਣਾ ਕਰਨਾ ਪਿਆ, ਅਸੀਂ ਫਿਰ ਵਾਪਸ ਆ ਗਏ।
फिर
ਅਸੀਂ ਕਿਹਾ ਫਸ ਜਾਣਾ। ਫਿਰ ਇਹ ਸਾਡੇ ਭਾਈ ਸਾਹਿਬ ਜੀ ਆ, ਫਿਰ ਇਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਇੱਧਰ ਹੀ ਆਓ ਰਾਮਗੜ੍ਹ ਵੱਲ ਦੀ। ਉਹ ਅਸੀਂ ਹੁਣ ਉੱਧਰ ਰਾਮਗੜ੍ਹ ਵੱਲ ਦੀ ਜਾਵਾਂਗੇ। ਠੀਕ ਹੈ ਜੀ,
रामगढ़ होकर वैसे सीधे है पकड़ लेना रोड है ना, जितने जाना है उतने पहुंच जाएगा जालंधर।
बात उधर को जाएंगे।
हाँ
ये बहुत लमका रोड है, इधर से मुश्किल आ जाएगा। पूरा खरबान है, पूरा खरबान।
बहुत करवाना है कि
हाँ, बहुत लमका है, बहुत खरबान है।
ਟਾਇਰ ਐਸੇ ਐਸੇ ਘੁੰਮਦਾ ਹੈ, ਰੁਕ ਵੀ ਜਾਂਦਾ ਹੈ।
कहीं रुक भी जाता है ना।
थोड़ा को चोट वोट लगेगा इससे बढ़िया, अच्छा है इधर से जाते हैं, वापस जाने में अच्छा है।
दस मिनट लगेगा आपको रामगढ़ जाने में, ठीक है।
बस बस अभी
ਦੋਸਤੋ, ਇਹ ਹੈਗਾ ਦਰਬਾਰ, ਦਰਬਾਰ ਬਾਬਾ ਖਾਕੀ ਸ਼ਾਹ ਜੀ।
ਖਾਕੀ ਸ਼ਾਹ ਜੀ।
ਇੱਥੇ ਵੀ ਦੋਸਤੋ ਅਸੀਂ ਵਲੋਗ ਬਣਾਇਆ ਸੀਗਾ, ਇੱਥੇ ਮੈਂ ਲਿਆ ਥੰਬਨੇਲ। ਅੱਗੇ ਵੀ ਦੋਸਤੋ ਦੇਖੋ ਕਿੰਨਾ ਪਾਣੀ ਆ, ਦੇਖੋ ਇੱਧਰ।
ਉਹ ਇਹ ਤਾਂ ਉਹਦੇ ਵਾਲਾ ਹੀ ਹਾਲ ਹੈ ਓਏ।
ਹਾਂਜੀ, ਇਹ ਤੇ ਕੰਮ ਔਖਾ ਹੀ ਆ। ਆਹ ਦੇਖੋ, ਨਹਿਰ ਹੀ ਵਗਣ ਡਈ ਆ ਇੱਕ ਹਿਸਾਬ ਦੀ, ਖੇਤਾਂ 'ਚ ਹੀ ਆਂਦਾ ਪਿਆ ਪਾਣੀ ਸਾਰਾ ਆਹ।
ਫੇਰ ਹੁਣ ਕੱਢ ਲਈਏ ਭਾਈ। ਟੋਇਆ ਟੋਇਆ ਤਾਂ ਨਹੀਂ ਰਸਤੇ ਇਹਦੇ ਵਿੱਚ ਕੋਈ?
ਹਾਂ ਦੇਖੋ,
ਉਹ ਤੇਰੀ
ਧਿਆਨ ਨਾਲ, ਬਚ ਗਏ। ਦੋਸਤੋ, ਖੱਡਾ ਦੇਖੋ ਕਿੱਡਾ ਵੱਡਾ ਆ, ਬਹੁਤ ਹੀ ਜ਼ਿਆਦਾ ਨੀਵਾਂ ਆ।
ਬਾਈ ਜੀ, ਇਹਦੇ ਵਿੱਚ ਪਾਣੀ ਭਰਿਆ ਹੁੰਦਾ ਤਾਂ ਕਿੰਨਾ ਹੀ ਹੋ ਜਾਣਾ ਜਲਦੀ ਛੇਤਾ ਡੂੰਘਾ ਨਾ।
ਹਾਂਜੀ, ਹੁਣ ਅਸੀਂ ਲੰਘਣ ਲੱਗੇ ਆ। ਆਹ ਦੇਖੋ ਅੱਗੇ ਕਿੰਨਾ ਪਾਣੀ ਆ, ਉਹ ਦੇਖੋ ਗੱਡੀ। ਹੁਣ ਅਸੀਂ ਪਤਾ ਨਹੀਂ ਕਿੱਦਾਂ ਲੰਘਣਾ ਆ। ਆਹ ਦੇਖੋ ਦੋਸਤੋ, ਹੁਣ ਅਸੀਂ ਵੀ ਲੰਘਣ ਲੱਗੇ ਆ। ਬਹੁਤ ਵੱਡਾ ਰਿਸਕ ਲੈ ਲਿਆ।
ਸਮੁੰਦਰ ਹੀ
ਹੁਣ ਫੇਰ ਅਸੀਂ ਦੇਖੋ ਕਿੰਨਾ ਪਾਣੀ ਆ, ਬਹੁਤ ਹੀ ਜ਼ਿਆਦਾ ਪਾਣੀ ਆ।
ਸਮੁੰਦਰ ਹੀ ਬਣਿਆ ਪਿਆ।
ਹਾਂਜੀ ਦੇਖੋ, ਹਾਂ ਦੇਖੋ ਦੋਸਤੋ,
ਕਿੰਨੀਆਂ ਵਧੀਆ ਉਹ ਪਿਆਰੀਆਂ ਲੱਗਣ ਡੀਆਂ ਨਾ।
ਹਾਂ ਦੋਸਤੋ, ਬੜੀ ਮੁਸ਼ਕਿਲ ਨਾਲ ਘਰ ਪਹੁੰਚ ਚੁੱਕੇ ਆ। ਅੱਜ ਬਹੁਤ ਹੀ ਜ਼ਿਆਦਾ ਰਿਸਕ ਲੈ ਹੋ ਗਿਆ, ਜਿੱਦਾਂ ਕਿ ਤੁਸੀਂ ਸਾਰੀ ਵਲੋਗ ਵਿੱਚ ਦੇਖਿਆ ਕਿੱਦਾਂ ਅਸੀਂ ਗਏ, ਕੀ ਕੁਛ ਹੋਇਆ ਸਾਡੇ ਨਾਲ। ਤੇ ਹੁਣ ਮੈਂ ਪਹਿਲਾਂ ਬੂਟ ਲਾਵਾਂ ਤੇ ਜਰਾਬਾਂ ਜਰੂਬਾਂ ਸੁਕਾਈਏ, ਲਾਈ ਦੇਣੇ ਬੂਟ, ਬਸ ਪੈਰ ਪੂਰ ਧੋ ਲੈਣੇ, ਚੱਪਲਾਂ ਹੀ ਪਾ ਲੈਣੀਆਂ। ਬਹੁਤ ਹੀ ਆਹ ਦੇਖਿਓ, ਹਾਂ ਦੇਖ, ਹੁਣ ਦੂਜੀ ਜਰਾਬ ਦੇਖਿਓ, ਇਹ 'ਚ ਵੀ ਪਾਣੀ ਨਿਕਲਦਾ।
ਅੱਜ ਬਹੁਤ ਹੀ ਜ਼ਿਆਦਾ ਰਿਸਕ ਲਿਆ ਹੋ ਗਿਆ, ਜਿੱਦਾਂ ਕਿ ਤੁਸੀਂ ਦੇਖਿਆ ਹਨਾ ਬਾਬਾ ਜੀ?
ਬਹੁਤ ਜ਼ਿਆਦਾ ਰਿਸਕ।
ਇੱਕ ਰਿਸਕ ਨਹੀਂ, ਨਾ ਹੀ ਦੋ, ਨਾ ਹੀ ਤਿੰਨ, ਦੇਖ ਕਿੰਨੇ ਤੁਸੀਂ ਦੇਖੇ ਕਿੰਨੇ ਰਿਸਕ ਲਏ ਅਸੀਂ।
ਜਿੱਧਰ ਜਾਂਦੇ ਉੱਧਰ ਹੀ ਰਸਤਾ ਕੋਈ ਨਾ ਕੋਈ ਕੋਈ ਮੁਸੀਬਤ ਪੈ ਜਾਂਦੀ ਸੀਗੀ ਨਾ।
ਅਸੀਂ ਸੱਪ ਵੀ ਦੇਖਿਆ, ਚੂਹਾ ਦੇਖਿਆ, ਸੱਪ ਪਾਣੀ 'ਚ ਤੈਰਨ ਦਿਆ ਹੈਗਾ।
ਹਾਂ, ਸਹੀ ਗੱਲ ਹੈ। ਉਹ ਵੀ ਨਿਕਲ ਕੇ ਜਦੋਂ ਆਪਾਂ ਲਾਸਟ ਆਈਗਾ, ਚਲੋ ਹੁਣ ਮੇਨ ਹਾਈਵੇ ਤੇ ਪਹੁੰਚ ਗਏ, ਮੇਨ ਰੋਡ ਤੇ ਵੀ ਚਲੋ ਹੁਣ ਸੌਖੇ ਹੋ ਜਾਵਾਂਗੇ।
ਹਾਂਜੀ
ਉਸ ਤੋਂ ਬਾਅਦ ਅੱਗੇ ਫਿਰ ਪਾਣੀ ਮੇਰੇ ਖਿਆਲ ਨਾਲ ਵੀ ਆਹ ਦੇਖ ਲਾ, ਆਹ ਗੋਡਾ ਦੇਖ ਲਾ ਕਿੱਥੇ ਆ, ਗੋਡੇ ਤੋਂ ਜ਼ਿਆਦਾ ਸੀ, ਇੰਨਾ ਇੰਨਾ ਪਾਣੀ ਸੀਗਾ।
ਹਾਂਜੀ
ਮੋਟਰਸਾਈਕਲ ਤੇ ਬੈਠੇ ਸੀ, ਹਾਈਟ ਉੱਚੀ ਸੀਗੀ ਹੈ ਨਾ। ਉਹ ਵੀ ਬਹੁਤ ਰਿਸਕ ਹੋ ਗਿਆ ਹੈਗਾ। ਉਹਦਾ ਵੀ ਇੱਕ ਪਹਿਲੇ ਗੇਅਰ ਤੇ ਲੈ ਕੇ, ਪਹਿਲੇ ਗੇਅਰ ਕਰਕੇ ਅੱਗੇ ਨਿਕਲ ਗਏ ਤਾਂ ਉੱਥੇ ਫਸ ਜਾਣਾ ਸੀ ਆਪਾਂ ਫੇਰ।
ਹਾਂਜੀ, ਬੜੀ ਮੁਸ਼ਕਿਲ ਨਾਲ ਦੋਸਤੋ ਘਰ ਆਏ ਆ ਅਸੀਂ, ਚਾਰੇ ਪਾਸੇ ਫਸੇ ਪਏ ਹੈਗੇ ਜਿੱਦਾਂ ਕਿ ਤੁਸੀਂ ਦੇਖਿਆ। ਹੁਣ ਦੋਸਤੋ ਮੈਂ ਪਹਿਲਾਂ ਤੇ ਪੈਰ ਪੂਰ ਸਾਫ਼ ਕਰਾਂ ਆਪਣੇ। ਤੇ ਚਲੋ ਦੋਸਤੋ, ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਧੰਨਵਾਦ ਜੀ, ਬਾਏ।